ਇਹ ਆਇਸ਼ਰ ਹੈ, ਪਰ ਇਹ ਨਵੇਕਲਾ ਹੈ, ਇਹ ਟੂ ਸਪੀਡ ਵਾਲਾ ਹੈਗਾ, ਇਹ ਦੋ ਸੌ ਬਿਆਲੀ ਹੈ।
ਹਾਂਜੀ, ਠੀਕ, ਟੂ ਸਪੀਡ ਵਾਲਾ।
ਮੈਂ ਕਹਿਣਾ ਯਾਰ ਜਿਹੋ ਜੀ ਵਰਨਾ ਗੱਡੀ ਚਲਾ ਲਈ ਤੇ ਜਿਹੋ ਜਿਹਾ ਇਹ ਚਲਾ ਲਿਆ, ਬਾਹਲੇ ਉੱਚੇ ਤਾਂ ਮੈਂ ਜਾਂਦਾ ਬੜਾ।
ਤੇ ਮਾਡਲ ਕਿੰਨੇ ਆ ਗਿਆ ਬਾਈ ਇਹ?
ਇਹ ਅਠਾਰਾਂ ਹੈ, ਰੇਟ ਸਵਾ ਚਾਰ ਲੱਖ ਰੁਪਿਆ।
ਤੇ ਰੇਟ?
ਆ ਬੱਬੂ ਨੇ ਤਾਂ ਲਾ ਲਿਆ ਜਾ ਕੇ ਕੈਮਰਾ ਉੱਥੇ, ਦੁੱਖ ਦੇ ਥਾਂ ਤੇ ਹੱਥ ਧਰ ਲਿਆ।
ਟਰਬੋ ਕੀਤਾ ਹੋਇਆ ਲੱਗਦਾ,
ਇਹ ਟਰਬੋ ਕੀਤਾ ਹੋਇਆ।
ਟਰਬੋ ਕੀਤਾ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ, ਇਹ ਕਿਉਂਕਿ ਜਿਹੜੀ ਅੱਗ ਪੈਂਦੀ ਹੁੰਦੀ ਨਾ, ਅੱਗ ਪਾਈ ਹੈ ਇਹਦੇ 'ਚ, ਅੱਗ ਪਾਈ ਵੀ ਹੈ।
ਅੱਛਾ, ਅੱਗ ਪਾਈ ਹੈ। ਤੇ ਮਾਡਲ ਕਿੰਨੇ ਆ ਗਿਆ ਕੁਲਵੀਰ ਇਹ?
ਮਾਡਲ ਹੈ ਦੋ ਹਜ਼ਾਰ ਬਾਈ ਅਠਾਰਾਂ, ਰੇਟ ਉੱਤੇ ਲਿਖਿਆ ਦੇਖ ਲਾ, ਮੈਨੂੰ ਕੋ ਪੁੱਛਦਾ ਛੇ ਪੈਂਤੀ ਪੂਰੇ ਦਾ।
ਰੇਟ ਛੇ ਪੈਂਤੀ। ਫਿਰ ਕਹਿ ਕਿੰਨੇ ਦਾ ਦਈਏ? ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ talwandi sabho ਪਹੁੰਚੇ ਹੋਏ ਆ, ਨਾਲ ਆਪਣੇ ਵੀਰ ਕੁਲਵੀਰ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸਿਕੰਦਰ, ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ।
ਕੀ ਗੱਲ ਹੋ ਗਈ ਯਾਰ, ਇੰਨਾ ਚਿਰ ਹੋ ਗਿਆ ਆਏ ਨਹੀਂ ਤੁਸੀਂ?
ਬਸ ਬਾਈ ਯਾਰ, ਬਾਹਰ ਬੂਰ ਵੀਡੀਓ ਮਿਲੀ ਜਾਂਦੀਆਂ ਸੀ ਤੇ ਥੋੜਾ ਜਿਹਾ ਤੁਹਾਨੂੰ ਪਤਾ ਮਾਹੌਲ ਗਰਮ ਗਿਆ ਸੀ, ਉਹਦਾ ਕਰਕੇ ਆਏ ਨਹੀਂ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੇਰੇ ਵੱਲੋਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਤੁਹਾਡਾ ਯਾਰ, ਆਇਆ ਕਰੋ ਤੁਸੀਂ। ਮੰਡੀ ਨੂੰ ਇੰਨਾ ਪ੍ਰਮੋਟ ਕੀਤਾ ਪਤੰਦਰੋ, ਦੇਸ਼ਾਂ ਵਿਦੇਸ਼ਾਂ ਦੀਆਂ ਧਰਤੀ ਤੇ ਵੀ ਮੰਡੀਆਂ ਗੂੰਜਣ ਲਾ ਦਿੱਤੀਆਂ।
ਹਾਂਜੀ,
ਬਹੁਤ ਫੋਨ ਆਉਂਦੇ ਆ, ਫੋਨ ਚੱਕਿਆ ਨਹੀਂ ਜਾਂਦਾ, ਇੰਨੇ ਫੋਨ ਆਉਂਦੇ ਆ ਸਿਕੰਦਰ ਹੱਦੋਂ ਪਰੇ, ਬਾਹਰਲੀਆਂ ਕੰਟਰੀਆਂ ਚੋਂ ਆਉਂਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਧੰਨਵਾਦ ਜੀ ਬਹੁਤ ਬਹੁਤ ਵੀ ਸਾਡੇ ਸਾਡੀ ਵੀਡੀਓ ਤੇ ਵੀ ਫੋਨ ਆਉਂਦੇ ਆ।
ਕੁਛ ਨਹੀਂ ਹੁੰਦਾ, ਗਰਮਾਈਆਂ ਗਰਮਾ ਗਰਮੀਆਂ ਚੱਲੀ ਜਾਂਦੀਆਂ ਹੁੰਦੀਆਂ, ਕੁਛ ਨਹੀਂ ਹੁੰਦਾ।
ਹਾਂਜੀ,
ਜਿਹੜਾ ਬੰਦਾ ਨਹੀਂ ਬਣਾ ਕੇ ਰਾਜੀ ਨਾ ਬਣਾਓ, ਜਿਹੜਾ ਬਣਾਉਂਦਾ ਬਣਾ ਦਿਓ, ਆਇਆ ਕਰੋ ਯਾਰ, ਕੁਛ ਨਹੀਂ ਹੁੰਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਦੇ 'ਚ ਬਣਾ ਫਿਰ ਬੈਨੀਫਿਟ ਯਾਰ ਪਤਾ ਕੀ ਹੈ ਤੁਹਾਨੂੰ, ਤੁਹਾਡਾ ਪੇਸ਼ਾ ਹੈ ਨਾ, ਤੇ ਨਾਲ ਯਾਰ ਸਾਡਾ ਵੀ ਚਲੋ ਮਨੋਰੰਜਨ ਵੀ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ
ਸਾਰੀਆਂ ਗੱਲਾਂ ਹੀ ਆ, ਜੇ ਟਰੈਕਟਰ ਨਹੀਂ ਵਿਕਦਾ ਗਾਹਕ ਵੀਡੀਓ ਦੇਖ ਕੇ ਆ ਗਿਆ, ਉਹ ਤਾਂ ਜ਼ਰੂਰੀ ਤਾਂ ਨਹੀਂ ਯਾਰ ਵੀ ਸਾਥੋਂ ਹੀ ਲਊਗਾ ਉਹ, ਜਦੋਂ ਆ ਗਿਆ ਉਹ ਸਾਰਿਆਂ ਕੋਲ ਹੀ ਜਾਊਗਾ ਨਾ, ਗਾਹਕ ਤਾਂ ਆਉਂਦਾ।
ਹਾਂਜੀ, ਠੀਕ, ਹਾਂਜੀ ਹਾਂਜੀ
ਤੇ ਬਾਕੀ ਕਈ ਵੀਰ ਇਹੋ ਜਿਹੇ ਹੁੰਦੇ ਆ, ਕੋਈ ਡਿਊਟੀ ਪੇਸ਼ੇ ਤੇ ਹੈ,
ਹਾਂਜੀ
ਕੋਈ ਕੰਮਾਂ ਕਾਰਾਂ 'ਚ ਇਹੋ ਜਿਹੇ 'ਚ ਰੁੱਝੇ ਹੁੰਦੇ ਆ ਜਿਹੜੇ ਬੰਦੇ, ਵੀ ਉਹਨਾਂ ਕੋਲੇ ਸਮਾਂ ਹੀ ਨਹੀਂ ਹੁੰਦਾ ਵੀ ਉਹ ਆ ਕੇ ਮੰਡੀ ਦੇਖ ਸਕਣ।
ਹਾਂਜੀ, ਗੱਲ ਸਹੀ ਹੈ ਜੀ।
ਨਹੀਂ ਨਾ, ਜਦੋਂ ਆਪਣੀ ਤਾਂ ਇੱਕ ਨਿੱਕੀ ਜਿਹੀ ਕੋਸ਼ਿਸ਼ ਹੁੰਦੀ ਆ ਇਹ ਵੀ ਆਪਾਂ ਮੰਡੀ ਦਿਖਾਈਏ, ਉਹ ਰੇਟਾਂ ਦੀ ਜਾਣਕਾਰੀ ਹੋ ਜਾਂਦੀ ਹੈ।
ਹਾਂਜੀ, ਠੀਕ, ਹਾਂਜੀ,
ਤੇ ਮੰਨ ਲਾ ਮੈਂ ਯਾਰ ਮੰਨ ਕੇ ਚੱਲ ਬੱਬੂ ਵੀ ਜਿਵੇਂ ਅੱਸੀ ਪਰਸੈਂਟ ਜਾਣਕਾਰੀ ਮਿਲ ਜਾਂਦੀ ਹੈ ਨਾ, ਤੇ ਉਹਦੇ 'ਚ ਫਿਰ ਜਦੋਂ ਇੱਕ ਬੰਦੇ ਦਾ ਕਈ ਵਾਰੀ ਨਾ ਮੂਡ ਨਹੀਂ ਹੁੰਦਾਗਾ ਵੀ ਯਾਰ ਚੀਜ਼ ਲੈਣ ਦਾ ਪਤਾ ਨਹੀਂ ਕੀ ਬਣੂਗਾ, ਤੋ ਅੱਧੀ ਦੇਖੋ ਜਾਣਕਾਰੀ ਤਾਂ ਫਿਰ ਇੱਥੇ ਆ ਕੇ ਵੀ ਹੋ ਹੀ ਜਾਣੀ ਹੁੰਦੀ, ਤੇ ਉਹਦੇ ਨਾਲ ਵਧੀਆ ਚਲੋ ਬੰਦਾ ਇੰਨੇ ਨਾਲ ਆ ਜਾਂਦਾ, ਮੇਰਾ ਨਹੀਂ ਤੇਰਾ ਨਹੀਂ ਕਿਸੇ ਭਰਾ ਦਾ ਤਾਂ ਲੈ ਕੇ ਹੀ ਮੁੜਦਾ ਨਾ, ਠੀਕ ਹੈ।
ਯਾਨੀ ਕਿ ਪਤਾ ਲੱਗ ਜਾਂਦਾ। ਹਾਂਜੀ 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 ਹਾਂਜੀ
ਤੇ ਵਧੀਆ ਗੱਲ ਹੈ ਵੀਰੇ, ਜਾਣਕਾਰੀ ਦਿੰਦੇ ਹੋ। ਖਾਣਾ ਦੇਖੋ ਮੈਂ ਤੇਰਾ ਨਹੀਂ ਖਾ ਸਕਦਾ, ਜਿਹੜਾ ਤੇਰੇ ਕਰਮਾਂ 'ਚ ਲਿਖਿਆ ਉਹ ਤੈਨੂੰ ਮਿਲਣਾ, ਜਿਹੜਾ ਮੇਰੇ 'ਚ ਲਿਖਿਆ ਮੈਨੂੰ ਮਿਲਣਾ।
ਹਾਂਜੀ ਹਾਂਜੀ,
ਇਹ ਜਿਹੜੇ ਦਾਣੇ ਦਾਣੇ ਤੇ ਮੋਹਰ ਲੱਗੀ ਹੈ, ਜਿਹੜਾ ਜਿਹਦੇ ਕਰਮਾਂ 'ਚ ਹੈਗਾ ਉਹਨੂੰ ਮਿਲ ਜਾਣਾ। ਆਪਾਂ ਤਾਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਬਈ ਵੀ ਸਾਰੇ ਭਰਾਵਾਂ ਦੇ ਵਾਧੂ ਟਰੈਕਟਰ ਵਿਕਣ, ਹਰ ਇੱਕ ਦਾ ਕਾਰੋਬਾਰ ਚੱਲੇ, ਹਰ ਇੱਕ ਦੇ ਕਾਰੋਬਾਰ ਹੈ ਨਾ, ਇਹ ਕਾਰੋਬਾਰ ਚੱਲੂਗਾ ਤਾਂ ਫੇਰ ਹੀ ਚਾਰ ਚੁੱਲ੍ਹੇ ਤਪਣਗੇ।
ਸਹੀ ਹੈ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਤੇ ਟਰੈਕਟਰ ਭਰਾਵਾ ਆਪਾਂ ਤੋਂ ਲੋਕਾਂ ਵਾਲੀ ਵਡਿਆਈ ਨਹੀਂ ਵੱਜਦੀ, ਮੰਦੇ ਦਾ ਦੌਰ ਹੈ, ਕੋਈ ਬਹੁਤੀ ਵਿਕਰੀ ਹੈ ਨਹੀਂ।
ਅੱਜ ਕੁਲਵੀਰ ਕੋਲੇ ਕਿੰਨੇ ਟਰੈਕਟਰ? ਹਾਂਜੀ ਹਾਂਜੀ, ਠੀਕ ਹੈ ਜੀ,
ਟਰੈਕਟਰ ਅੱਜ ਆਪਾਂ ਦਸ ਬਾਰਾਂ ਦਿਖਾਵਾਂਗੇ।
ਠੀਕ ਹੈ ਜੀ।
ਹਾਂ ਯਾਰ, ਨਵੀਂ ਹੈ, ਵਧੀਆ ਕਿ ਨਵੀਂ ਦੇਵਾਂਗੇ ਅੱਜ।
ਵਧੀਆ ਕੰਡੀਸ਼ਨਾਂ ਦੇ ਨੇ। ਠੀਕ ਠੀਕ ਹੈ, ਫਿਰ ਐਨ ਸੀ ਆਸੇ ਤੋਂ ਸਟਾਰਟ ਕਰਦੇ ਹਾਂ ਆਪਾਂ।
ਸਟਾਰਟਿੰਗ ਵੇਖ ਲੈ, ਨਵੇਂ ਤੋਂ ਹੀ ਕਰਦੇ ਆ।
ਕੁਲਵੀਰ, ਦੱਸੀ ਇਹਦੇ ਬਾਰੇ।
ਬੱਬੂ, ਚਾਰ ਸਪੇਰੇ ਗੇੜਾ ਦੇ ਲੈ ਇਹਦੇ। ਇਹ ਦੋ ਹਜ਼ਾਰ ਤੇ ਬਾਈ ਮਾਡਲ ਟਰੈਕਟਰ ਹੈ।
ਠੀਕ ਹੈ ਜੀ।
ਇਹ ਆਈਸ਼ਰ ਹੈ, ਪਰ ਇਹ ਨਵੇਕਲਾ ਹੈ, ਇਹ ਟੂ ਸਪੀਡ ਵਾਲਾ ਹੈਗਾ।
ਹਾਂਜੀ, ਠੀਕ, ਟੂ ਸਪੀਡ ਵਾਲਾ।
ਇਹ ਦੋ ਸੌ ਬਿਆਲੀ ਹੈ, ਜਿਹਨੂੰ ਆਪਾਂ ਹਾਈ ਲੋ ਵਾਲਾ ਕਹਿ ਸਕਦੇ ਆ।
ਹਾਂਜੀ,
ਆਪਣੇ ਆਮ ਪਹਿਲਾਂ ਪੰਜਾਬੀ ਚ ਇਹਨੂੰ ਹਾਈ ਲੋ ਵਾਲਾ ਹੀ ਕਹਿੰਦੇ ਆ, ਟੂ ਸਪੀਡ ਇਹਨੂੰ ਕੋਈ ਨਹੀਂ ਕਹਿੰਦਾਗਾ।
ਠੀਕ, ਹਾਈ ਲੋ ਵਾਲਾ। ਠੀਕ ਹੈ ਜੀ,
ਠੀਕ ਹੈ, ਸਾਰਾ ਕੁਝ ਨਾਲ ਦਾ ਇਹਦਾ, ਕੁਛ ਨਹੀਂ, ਟਾਇਰ ਟੂਰ ਸਾਰਾ ਨਾਲ ਦਾ, ਨੱਬੇ ਪੈਸੇ ਟਾਇਰ ਪਿਆ ਯਾਰ ਇਹਦੇ ਨਾਲ।
ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ ਕਿੰਨੇ ਕੁ? ਨੱਬੇ ਪੈਸੇ ਟਾਇਰ ਪਏ ਨੇ, ਡੰਡਾ ਫੱਟੀ ਨਾਲ ਹੈ ਤੇ ਸਾਤਰੀ ਵੀ ਮਿਲ ਜੂ, ਸਾਤਰੀ ਵੀ ਮਿਲ ਜੂ।
ਹੂੰ ਸਭ ਕੁਝ ਨਾਲ ਹੈ, ਨਾਲ ਛਤਰੀ ਮਿਲ ਜੂਗੀ। ਨਵਾਂ ਯਾਰ ਟਰੈਕਟਰ ਤਾਂ ਹੁਣ ਅੱਜ ਹਨੇਰੀ ਉੱਡੀ ਯਾਰ, ਰੇਤਾ ਉੱਡੀ ਜਾਂਦਾ ਸਾਰਾ, ਉੱਤੇ ਚੜ ਗਿਆ।
ਹਾਂਜੀ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਬਾਈ, ਤੇ ਟਰੈਕਟਰ ਚੈੱਕ ਕਰ ਸਕਦੇ ਹੋ।
ਸ਼ੋਰੂਮ ਕੰਡੀਸ਼ਨ ਟਰੈਕਟਰ ਹੈਗਾ। ਛੇ ਸੌ ਤੇ ਛਿਹੱਤਰ ਘੰਟੇ ਚੱਲਿਆ ਕੁੱਲ, ਪੰਜਾਬ ਦਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ ਤੇ ਡਿਮਾਂਡ ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ।
ਛੇ ਸੌ ਛਿਹੱਤਰ ਘੰਟੇ। ਠੀਕ ਹੈ ਜੀ, ਠੀਕ ਹੈ ਜੀ। ਤੇ ਡਿਮਾਂਡ ਫਿਰ ਕਿੰਨੀ ਆ ਗਈ? ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ ਇਹ ਮੌਕੇ ਦਾ।
ਇਹਦੀ ਇੱਕ ਗੱਲ ਹੋਰ ਹੈ ਸਿਕੰਦਰ, ਜਿਹਦਾ ਸਿਬਲ ਸਹੀ ਹੋਇਆ, ਜਿਹਨੇ ਲੋਨ ਕਰਾਉਣਾ ਹੋਇਆ ਤੇ ਸਾਢੇ ਤਿੰਨ ਲੱਖ ਰੁਪਇਆ ਲੋਨ ਵੀ ਹੋ ਜਾਊਗਾ ਚੰਗੇ ਚੰਗੇ ਸਿਬਲ ਵਾਲੇ ਬੰਦੇ।
ਹਾਂਜੀ ਹਾਂਜੀ, ਸਾਢੇ ਤਿੰਨ ਲੱਖ ਦਾ।
ਤੇ ਆਪਾਂ ਤਿੰਨ ਲੱਖ ਤੇ ਚਾਲੀ ਹਜ਼ਾਰ ਦਾ ਰੇਟਰ ਦੇਣਾ ਹੈ।
ਠੀਕ ਹੈ ਜੀ। ਤਿੰਨ ਲੱਖ ਮਿੱਤਰੋ ਚਾਲੀ ਹਜ਼ਾਰ ਦਾ ਟਰੈਕਟਰ ਇਹ ਬਣੂਗਾ।
ਤੇ ਅੱਜ ਤੂੰ ਆਇਆ ਬਾਹਲੇ ਚਿਰਾਂ ਬਾਅਦ।
ਹਾਂਜੀ ਹਾਂਜੀ, ਕੋਈ ਹੋਰ ਵੀ ਧਮਾਕਾ ਕਰੋਗੇ?
ਹੂੰ ਤੇ ਆਪਾਂ ਨਾ ਆਪਾਂ ਧਮਾਕਾ ਨਹੀਂ ਹੁੰਦਾ ਯਾਰ, ਆਪਣੀ ਉਹ ਆਦਤ ਹੈ ਨਹੀਂ।
ਹਾਂਜੀ,
ਆਪਾਂ ਪੰਜ ਹਜ਼ਾਰ ਰੁਪਏ ਛੱਡਾਂਗੇ
ਪੰਜ ਹਜ਼ਾਰ ਰੁਪਇਆ ਹੋਰ ਮਿੱਤਰੋ।
ਵੀ ਸਾਡਾ ਪੁਰਾਣਾ ਮਿੱਤਰ ਆਇਆ ਯਾਰ, ਬਾਹਲੇ ਚਿਰਾਂ ਬਾਅਦ ਆਇਆ ਹਨਾ।
ਠੀਕ ਹੈ ਜੀ। ਲਓ ਵੀ ਤਿੰਨ ਲੱਖ।
ਸਾਡੇ ਮਿੱਤਰ ਦੇ ਆਉਣ ਦੀ ਖੁਸ਼ੀ 'ਚ ਪੰਜ ਹਜ਼ਾਰ ਰੁਪਏ ਦੀ ਛੋਟ ਹੈ ਰੇਟ ਨਾਲ ਪੈਂਤੀ ਹਜ਼ਾਰ ਦਾ।
ਹਾਂ, ਠੀਕ ਹੈ ਜੀ। ਤਿੰਨ ਲੱਖ ਕਿੰਨੇ ਦਾ ਰਹਿ ਗਿਆ? ਪੈਂਤੀ ਦਾ, ਪੈਂਤੀ ਹਜ਼ਾਰ ਦਾ। ਮੂਹਰੇ ਆ ਗਿਆ ਮਹਿੰਦਰਾ ਚਾਰ ਸੌ ਪੰਦਰਾਂ ਡੀ ਆਈ।
ਅੱਛਾ ਸਹੀ ਹੈ ਬੱਬੂ, ਇਹਦੇ ਕੈਮਰਾ ਮਾਰ ਬਾਈ ਚਾਰ ਛਵੇਰੇ ਟਰੈਕਟਰ ਦੇ।
ਦੱਸਿਓ ਬਾਈ ਇਹ।
ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, Double clutch.
ਹਾਂਜੀ, ਠੀਕ ਹੈ ਜੀ। Double clutch ਹੈ ਇਹ,
ਡਬਲ ਕਲੱਚ ਦੇ ਵਿੱਚ ਇਹ ਚਾਲੀ ਐਚ ਪੀ ਦਾ ਟਰੈਕਟਰ ਹੈ। ਇਹ ਚਾਲੀ ਐਚ ਪੀ ਚ ਆ ਜਾਂਦਾ, ਜਿਹਨੂੰ ਆਪਾਂ ਚਾਰ ਸੌ ਪਝੱਤਰ ਕਹਿ ਦਾਂਗੇ, ਬਸ ਸੇਮ ਹੀ ਹੈ, ਬਾਕੀ ਕੰਪਨੀ ਨੇ ਨਾ ਹੀ ਚੇਂਜ ਕੀਤਾ, ਨਾ ਚੇਂਜ ਕੀਤਾ।
ਇਹ ਚਾਲੀ ਐਚ ਪੀ ਦਾ। ਹਾਂ, ਨਾ ਚੇਂਜ ਕਰਤਾ। ਹਾਂਜੀ,
ਤੇ ਖੁੱਲਾ ਡੁੱਲਾ ਟਰੈਕਟਰ ਬਣਾਇਆ ਬੱਬੂ। ਆਹ ਦੇਖ ਕਿੰਨੀ ਜਗ੍ਹਾ ਸਪੇਸ ਹੈ ਨਾ, ਇਹਨੂੰ ਚਲਾਉਣ ਚ ਅੱਗੇ ਦਿੱਕਤ ਆਉਂਦੀ ਹੁੰਦੀ ਸੀ, ਤੇ ਹੁਣ ਇਹ ਟਰੈਕਟਰ ਨਾ ਮੰਨ ਕੇ ਚੱਲ ਵੀ ਚਲਾਉਣ ਦੇ ਵਿੱਚ ਲਗਜ਼ਰੀ ਫੀਚਰ ਹੈ ਇਹਦੇ ਸਾਰੇ।
ਠੀਕ ਠੀਕ ਹੈ ਜੀ,
ਮੈਂ ਆਪ ਨਾ ਇਹਨੂੰ ਘਰੇ ਵਰਤਿਆ, ਪੰਜ ਛੇ ਦਿਨ ਭਰਤ ਪਾਈ ਸੀ, ਬਹੁਤ ਵਧੀਆ ਚੱਲ ਚੱਲਣ ਦੇ ਵਿੱਚ ਇਹ।
ਠੀਕ ਹੈ ਜੀ। ਚਲਾਵੇ ਚ ਵਧੀਆ।
ਮੈਂ ਕਹਿਣਾ ਯਾਰ ਜਿਹੋ ਜੀ ਵਰਨਾ ਗੱਡੀ ਚਲਾ ਲਈ ਤੇ ਜਿਹੋ ਜਿਹਾ ਇਹ ਚਲਾ ਲਿਆ, ਬਾਹਲੇ ਉੱਚੇ ਤਾਂ ਮੈਂ ਜਾਂਦਾ
ਠੀਕ ਹੈ, ਠੀਕ ਹੈ ਜੀ।
ਨਹੀਂ। ਲਗਜ਼ਰੀ ਫੀਚਰ ਜੇ ਹੈਗੇ ਇਹਦੇ 'ਚ। ਹੁਣ ਕਈ ਤਾਂ ਵਿਦਵਾਨ ਕਮੈਂਟ ਵੀ ਕਰਦੇ ਨੇ ਕਿ ਵੀ ਉਹ ਲਗਜ਼ਰੀ ਨਹੀਂ ਹੁੰਦੀ। ਚਲੋ ਆਪਾਂ ਨਹੀਂ, ਆਪਾਂ ਜਿੱਥੋਂ ਕਿਤੇ ਆਪਾਂ ਬਾਹਲਾ ਉੱਚਾ ਵੀ ਨਹੀਂ ਜਾਣਾ ਹਨਾ, ਵੀ ਜਿੰਨਾ ਕ ਹੈਗੀ ਗੱਲ ਵੀ ਉਨੀ ਕੁ ਵੀ ਚਲਾਉਣ 'ਚ ਵਧੀਆ।
ਹਾਂਜੀ ਹਾਂਜੀ, ਠੀਕ ਹੈ। ਚਲਾਉਣ ਚ ਜਾਨੀ ਕਿ ਵਧੀਆ ਪੂਰਾ
ਡਬਲ ਕਲੱਚ ਟਰੈਕਟਰ ਹੈ, ਜ਼ਿਮੀਂਦਾਰ ਦੇ ਹੱਕ ਨੂੰ, ਟਰਾਲੀ ਦੇ ਹੱਕ ਨੂੰ, ਯਾਰ ਸਾਰੇ ਕੰਮਾਂ ਨੂੰ। ਤੇਲ ਖਰਚਾ ਤਾਂ ਇਹਨਾਂ ਦਾ ਦੀਵੇ ਜਿੰਨੇ ਹੁੰਦਾ।
ਦੀਵੇ ਜਿੰਨਾ।
ਦੋ ਹਜ਼ਾਰ ਤੇ ਉੱਨੀ ਮਾਡਲ ਹੈ,
ਤੇ ਰੇਟ
ਰੇਟ ਸਾਢੇ ਚਾਰ ਲੱਖ ਰੁਪਏ, ਚਾਰ ਲੱਖ ਚਾਲੀ ਹਜ਼ਾਰ ਹੀ ਹੈ।
ਮੌਕੇ ਦਾ ਚਾਰ ਲੱਖ ਚਾਲੀ ਹਜ਼ਾਰ ਮਿੱਤਰੋ, ਚਾਰ ਲੱਖ ਚਾਲੀ ਹਜ਼ਾਰ ਕੁਲਵੀਰ ਨੇ ਕਹਿਤਾ।
ਹਾਂ
ਕੁਲਵੀਰ ਗੁੰਜਾਇਸ਼ ਹੈਗੀ ਆ
ਪੂਰੀ ਹੈ
ਪੈਂਤੀ ਕੁ ਦਾ ਕਹਿ ਦਈਏ?
ਨਾ ਯਾਰ, ਚਾਰ ਦਸ ਦਾ ਕਹਦੇ
ਕੁਛ ਨਹੀਂ ਹੁੰਦਾ। ਚਾਰ ਲੱਖ ਦਸ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਮੈਂ ਤਾਂ ਹਜੇ ਪੈਂਤੀ ਦਾ ਕਹਿੰਦਾ ਸੀ, ਬਾਈ ਕਹਿੰਦਾ ਕਹਿ ਦਿਓ।
ਇਹ ਤੁਸੀਂ ਫਿਰ ਹੁਣ ਨਾ ਤੁਹਾਨੂੰ ਦੋ ਤਿੰਨ ਮਹੀਨੇ ਹੋ ਗਏ, ਤੁਹਾਨੂੰ ਪੰਜ ਪੰਜ ਚਾਰ ਚਾਰ ਹਜ਼ਾਰ ਵਾਲਿਆਂ ਦੀ ਗੁੰਜਾਇਸ਼ ਹੀ ਮਿਲਦੀ ਹੈ, ਤੁਹਾਨੂੰ ਚਾਲੀ ਵਾਲੇ ਮਿਲਦੇ ਨਹੀਂ।
ਹਾਂਜੀ, ਠੀਕ ਹੈ।
ਹੈਂ?
ਮੂਹਰੇ ਫੇਰ ਮਹਿੰਦਰਾ ਆ ਗਿਆ ਅੱਜ ਤਾਂ ਮੈਨੂੰ ਲੱਗਦਾ ਮਹਿੰਦਰਾ ਦਾ ਭੰਡਾਰ ਹੀ ਰੱਖ ਛੱਡਿਆ।
ਇਹ ਵੀ ਇਹ ਸਕੇ ਭਰਾ ਹੈ। ਇਹ ਚਾਰ ਸਿਲੰਡਰ ਹੈ, ਇਹ ਤਿੰਨ ਸਿਲੰਡਰ ਹੈ।
ਹਾਂਜੀ, ਠੀਕ ਹੈ।
ਭੰਡਾਰ ਇੱਕ ਘਰੇ ਖੜਾ ਹੈ, ਇੱਕ ਘਰੇ ਖੜਾ, ਤਿਆਰ ਹੋ ਕੇ ਆਇਆ ਨਹੀਂ ਹਜੇ।
ਇੱਕ ਘਰੇ ਖੜਾ। ਠੀਕ ਹੈ ਜੀ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਦੋ ਸੌ ਪੈਂਹਠ ਹੈ।
ਦੋ ਸੌ ਪੈਂਹਠ।
ਬਸ ਉਹਦੇ ਨਾਲ ਇਹਦਾ ਇਹੀ ਫਰਕ, ਇੱਕ ਤਾਂ ਸਿਲੰਡਰ ਘਟ ਗਿਆ ਤੇ ਇੱਕ ਕਲੱਚ ਇੱਕ ਰਹਿ ਗਿਆ, ਸਿੰਗਲ ਕਲੱਚ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ, ਸਿੰਗਲ ਕਲੱਚ।
ਬਾਕੀ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਟਾਇਰ ਪਚਾਸੀ ਤੋਂ ਨੱਬੇ ਨੱਬੇ ਪੈਸੇ ਹੀ ਪਏ ਆ ਯਾਰ, ਨਵੀਂ ਹੈ ਟਾਇਰ।
ਠੀਕ ਹੈ, ਠੀਕ ਹੈ ਜੀ। ਨ ਠੀਕ ਹੈ ਜੀ।
ਠੀਕ ਹੈ।
ਤੇ ਇੰਜਨ ਗੇਅਰ ਦਾ ਜਿਵੇਂ ਆ?
ਨਰ ਬਾਈ ਨਵਾਂ ਹੈ ਯਾਰ, ਹਾਰ ਦੀ ਘਾਟ ਹੈ ਗੱਲੇ ਦੀ।
ਠੀਕ ਹੈ, ਕੱਲੇ ਹਾਰ ਦੀ ਘਾਟ ਹੈ।
ਹਾਂ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਖੜਾਵਾ ਖੜੂਵਾ ਬਹੁਤ ਚੰਗਾ ਟਰੈਕਟਰ ਦਾ, ਚਾਲ ਚਲਾਵੇ ਦਾ ਵੀ ਪੂਰਾ ਨਵਾਂ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਾਡਲ ਕਿੰਨੇ ਆ ਗਿਆ ਬਾਈ ਇਹ?
ਸਮਾਨ ਤੈਨੂੰ ਸਾਰਾ ਦਿਖ। ਇਹ ਅਠਾਰਾਂ ਹੈ, ਰੇਟ ਸਵਾ ਚਾਰ ਲੱਖ ਰੁਪਿਆ ਪੂਰੇ ਦਾ।
ਤੇ ਰੇਟ ਮੌਕੇ ਦਾ? ਪੂਰੇ ਚਾਰ ਲੱਖ ਦਾ ਮੌਕੇ ਤੇ ਇਹ ਟਰੈਕਟਰ ਮਿੱਤਰੋ ਬਣੂਗਾ। ਮੂਰੇ ਆ ਗਿਆ ਫਾਰਮ ਸੱਠ, ਦੱਸੀ ਬਾਈ ਇਹਦੇ ਬਾਰੇ।
ਆ ਬੱਬੂ ਨੇ ਤਾਂ ਲਾ ਲਿਆ ਜਾ ਕੇ ਕੈਮਰਾ ਉੱਥੇ, ਦੁੱਖ ਦੇ ਥਾਂ ਤੇ ਹੱਥ ਧਰ ਲਿਆ।
ਟਰਬੋ ਕੀਤਾ ਹੋਇਆ ਲੱਗਦਾ,
ਇਹ ਟਰਬੋ ਕੀਤਾ ਹੋਇਆ।
ਟਰਬੋ ਕੀਤਾ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ, ਇਹ ਇਹ ਜਿਹੜੀ ਅੱਗ ਪੈਂਦੀ ਹੁੰਦੀ ਨਾ, ਅੱਗ ਪਾਈ ਹੈ ਇਹਦੇ 'ਚ, ਅੱਗ ਪਾਈ ਵੀ ਹੈ।
ਅੱਛਾ, ਅੱਗ ਪਾਈ ਹੈ।
ਇਹ ਦੋ ਹਜ਼ਾਰ ਤੇ ਅੱਠ ਮਾਡਲ ਟਰੈਕਟਰ ਹੈ ਤੇ ਮੋਡੀਫਿਕੇਸ਼ਨ ਇਹਨੂੰ ਸਤਾਰਾਂ ਅਠਾਰਾਂ ਵਾਲੀ ਕੀਤੀ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਘੋੜਾ ਬੰਪਰ ਲੱਗਿਆ, ਦੇਖ ਲਾ।
ਘੋੜਾ ਬੰਪਰ ਲੱਗਿਆ ਹੋਇਆ।
ਵੱਡੀ ਗੱਲ ਤਾਂ ਯਾਰ ਟਰਬੋ ਦਾ ਫੀਚਰ ਵਧੀਆ ਇਹਦੇ।
ਠੀਕ ਹੈ, ਠੀਕ ਹੈ ਜੀ।
ਠੀਕ ਹੈ, ਸੱਤਰ ਅੱਸੀ ਕੁ ਪੈਸੇ ਟਾਇਰ ਹੈ ਇਹਦੇ, ਅੱਸੀ ਕੁ ਪੈਸੇ ਟਾਇਰ ਹੈ ਜੇਕੇ ਦੇ।
ਅੱਸੀ ਕੁ ਪੈਸੇ ਟਾਇਰ ਨੇ। ਟਰਬੋ ਵੀ ਵੱਡੀ ਲੱਗੀ ਹੋਣੀ ਕੁਲਵੀਰ ਹਨਾ?
ਟਰਬੋ ਤਾਂ ਯਾਰ ਇਹਦੇ ਬਾਰੇ ਆਪਾਂ ਨੂੰ ਬਹੁਤਾ ਨਹੀਂ ਪਤਾ, ਐਵੇਂ ਮੈਂ ਤੈਨੂੰ ਕਹਿ ਦਿਆਂ ਵੱਡੀ ਹੈ ਕਿ ਛੋਟੀ ਹੈ। ਜਿੰਨੀ ਇੰਜਨ ਨੂੰ ਮੰਨ ਕੇ ਚੱਲ ਵੀ ਚਾਹੀਦੀ ਹੁੰਦੀ ਉਹੀ ਲੱਗੀ ਹੋਊਗੀ, ਵੱਡੀ ਛੋਟੀ ਦਾ ਤਾਂ ਆਪਾਂ ਨੂੰ ਇਹਦੇ ਬਾਰੇ ਨਾਲ।
ਹਾਂ, ਠੀਕ ਹੈ ਜੀ। ਆਹ ਗੱਦੀਆਂ ਗੁੱਦੀਆਂ ਜਿਹੀਆਂ ਵੀ ਦੇਖ ਸਕਦੇ ਹੋ ਬਾਈ, ਪੂਰਾ ਸੌਂਕੀਆ ਰੱਖਿਆ, ਲੱਗੀਆਂ ਹੋਈਆਂ ਨੇ ਬੈਠਣ ਵਾਸਤੇ।
ਦੋ ਹਜ਼ਾਰ ਅੱਠ ਮਾਡਲ ਹੈ।
ਜਿਵੇਂ ਬੰਦਾ ਲੈ ਕੇ ਗਿਆ ਮੈਨੂੰ ਲਾ ਲਾਈਆਂ ਨਹੀਂ, ਜਿਵੇਂ ਏਜੰਸੀ ਚ ਕਢਾਇਆ ਸੀ ਲਾਈਆਂ ਨਹੀਂ ਗੱਦੀਆਂ।
ਹੈ ਉਹ ਯਾਰ ਚਲੋ ਏਜੰਸੀ ਵਾਲਾ ਤਾਂ ਬਹੁਤ ਪੁਰਾਣਾ ਹੋ ਗਿਆ ਮੈਟਰ ਹੁਣ, ਅੱਠ ਮਾਡਲ ਹੈ, ਚੌਦਾਂ ਸਾਲ ਹੋ ਗਏ ਤੇ।
ਹਾਂ ਹਾਂ ਹਾਂ।
ਹਾਂ
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਹਾਂ,
ਤੇ ਇਹ ਮਾਡਲ ਕਿੰਨੇ ਆ ਗਿਆ?
ਇਹ ਅੱਠ ਹੈ, ਰੇਟ ਕੁੱਲ ਢਾਈ ਲੱਖ ਰੁਪਇਆ।
ਰੇਟ ਤੇ ਮੌਕੇ ਦਾ
ਮੌਕੇ ਦਾ ਯਾਰ ਜਾਇਜ਼ ਹੀ ਲਿਖਿਆ ਇਹਦਾ ਰੇਟ, ਮੰਨ ਲਾ ਵੀ ਤੀਹ ਪੈਂਤੀ ਹਜ਼ਾਰ ਦਾ, ਇਹ ਦੇਵਾਂਗੇ ਤੀਹ ਹਜ਼ਾਰ ਦਾ, ਤੀਹ ਦਾ।
ਹੁਣ ਕਰ ਦੇ ਤੀਹ ਦਾ, ਦੋ ਤੀਹ ਦਾ ਮਿੱਤਰੋ ਇਹ ਟਰੈਕਟਰ ਬਣੂ, ਰੇਟ ਫਿਕਸ ਹੀ ਹੈ ਇਹਦਾ।
ਇਹ ਰੇਟ ਫਿਕਸ ਹੀ ਆ ਬਸ, ਸਮਝ ਲਾ। ਇਹਦਾ ਪਹਿਲੇ ਰੇਟ ਉਹੀ ਘੱਟ ਰੱਖਿਆ ਸੀ ਆਪਾਂ।
ਠੀਕ ਹੈ ਜੀ।
ਅੱਠ ਮਾਡਲ ਯਾਰ ਸੱਠ ਪੈਂਹਠ ਹਜ਼ਾਰ ਦਾ ਵਿਕ ਜਾਂਦਾ ਆਮ ਇਹਦਾ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਟਰਬੋ ਲੱਗਿਆ ਹੋਇਆ,
ਮੂਹਰੇ ਆ ਗਿਆ ਸੱਤੀ ਤੀਹ ਹਾਲੈਂਡ ਪਲੱਸ ਵਾਲਾ ਘੋੜਾ ਟਰੈਕਟਰ।
ਪਲੱਸ ਵਾਲਾ ਬਾਈ ਇਹ ਘੋੜਾ, ਇਹਦੇ ਤਾਂ ਫਿਰ ਘੋੜਾ ਹੀ ਹੈਗਾ ਹੀ, ਇਹਦੇ ਤਾਂ ਕੋਈ ਦੋ ਰਾਏ ਹੀ ਨਹੀਂ। ਟਾਇਰ ਚਾਰੇ ਬੱਬੂ ਨਵੇਂ ਆ ਇਹਦੇ, ਦੇਖ ਸਕਦੇ ਹੋ।
ਠੀਕ ਹੈ ਜੀ, ਅਪੋਲੋ ਦੇ।
ਪੋਲੋ ਦਾ ਚੌਂਕੜਾ ਜਮਾਂ ਤਾਜ਼ਾ ਹੈਗਾ।
ਠੀਕ ਹੈ ਜੀ,
ਦੋ ਹਜ਼ਾਰ ਅਠਾਰਾਂ ਮਾਡਲ ਹੈ, ਪਲੱਸ ਦੇ ਵਿੱਚ ਆ ਜਾਂਦਾ ਹੈ, ਜੂਜੀ ਗੇਅਰ ਦੇ ਵਿੱਚ ਹੈ,
ਠੀਕ ਹੈ ਜੀ, ਠੀਕ ਹੈ ਜੀ। ਅਲੱਗ ਤੋਂ ਕਲੱਚ ਵਾਲਾ।
ਅਲੱਗ ਤੋਂ ਕਲੱਚ ਵਾਲਾ, ਸਾਈਡ ਕਲੱਚ ਆ ਗਿਆ ਹੁਣ, ਕਿ ਪਹਿਲਾਂ ਹੱਥਾਂ 'ਚ ਹੁੰਦਾ ਸੀਗਾ।
ਠੀਕ ਹੈ ਜੀ, ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ, ਤਿੰਨ ਸਪੀਡ ਤੋਂ, ਬਾਕੀ ਤਾਂ ਸਾਰੇ ਟੌਪ ਮਾਡਲ ਵਾਲੇ ਫੀਚਰ ਹੀ ਹੈ। ਟੌਪ ਮਾਡਲ ਹੈ, ਪਚਵੰਜਾ ਐਚਪੀ ਕੈਟਾਗਰੀ ਹੈ, ਪਚਵੰਜਾ ਐਚਪੀ ਚ ਆ ਜਾਂਦਾ।
ਟੌਪ ਮਾਡਲ ਵਾਲੇ ਪਚਵੰਜਾ ਐਚ ਪੀ। ਠੀਕ ਹੈ।
ਠੀਕ ਹੈ।
ਤੇ ਮਾਡਲ ਕਿੰਨੇ ਆ ਗਿਆ ਕੁਲਵੀਰ ਇਹ?
ਮਾਡਲ ਹੈ ਦੋ ਹਜ਼ਾਰ ਬਾਈ ਅਠਾਰਾਂ, ਰੇਟ ਉੱਤੇ ਲਿਖਿਆ ਦੇਖ ਲਾ, ਮੈਨੂੰ ਕੋ ਪੁੱਛਦਾ।
ਰੇਟ ਛੇ ਪੈਂਤੀ।
ਛੇ ਪੈਂਤੀ ਪੂਰੇ ਦਾ।
ਫਿਰ ਕਹਿ ਕਿੰਨੇ ਦਾ ਦਈਏ? ਪੂਰੇ ਛੇ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਗੋਤ ਵੀ ਮੂਰੇ ਮਾਨ ਲਿਖਿਆ ਪਿਆ, ਆਪਣੇ ਵਾਲਾ ਹੀ ਗੋਤ ਹੈ,
ਆਪਣੇ ਵਾਲਾ ਤੇ ਥੱਲੇ ਹੈ ਵੀ ਪੰਜਾਬ।
ਪੰਜਾਬ।
ਹਾਂ,
ਤੇ ਮੂਰੇ ਆ ਗਿਆ ਚੁਤਾਲੀ ਦਾ ਸਵਰਾਜ X T,
X T extra torque, ਜੇ ਪੰਜਾਬੀ ਚ ਨੀਲਾ ਘੋੜਾ ਹੈ ਹੀ ਲੀਲਾ ਫਿਰ ਇਹ।
ਨੀਲਾ ਘੋੜਾ। ਹਾਂ, ਤੇ ਟਰੈਕਟਰ ਚੈੱਕ ਕਰ।
ਤੇ ਇਹ ਹੈਗਾਗਾ ਦੋ ਹਜ਼ਾਰ ਤੇ ਇੱਕੀ ਮਾਡਲ, ਅੱਠ ਸੌ ਤੇ ਪਚਵੰਜਾ ਦੇ ਇੰਜਨ ਵਾਲਾ ਹੀ ਕਹਿ ਸਕਦੇ ਹਾਂ।
ਠੀਕ ਹੈ, ਇਹ ਤਾਂ ਘੰਟੇ ਵੀ ਥੋੜੇ ਚੱਲਿਆ ਹੋਣਾ,
ਠੀਕ ਹੈ, ਇਹ ਤੇਰਾਂ ਸੌ ਦੇ ਕੁਛ ਘੰਟੇ ਚੱਲਿਆ ਭਾਈ।
ਤੇਰਾਂ ਸੌ ਕੁਛ ਘੰਟੇ ਮਿੱਤਰੋ ਇਹ ਚੱਲਿਆ ਹੋਇਆ।
ਹੂੰ
ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਚੰਗਾ ਹੈ।
ਨਵਾਂ ਹੈ, ਚੰਗਾ ਨਹੀਂ ਨਵਾਂ ਹੈ, ਸਾਰਾ ਕੁਝ ਨਾਲ ਦਾ ਹੈ, ਕਿਤੇ ਵੀ ਕਲਮ ਨਹੀਂ ਲੱਗੀ।
ਠੀਕ ਠੀਕ ਨਾਲ ਦਾ ਗੱਡੀ ਵਾਲੀ ਸੀਟ ਲੱਗੀ ਹੋਈ ਹੈ।
ਗੱਡੀ ਵਾਲੀ ਸੀਟ ਆਉਂਦੀ ਕੰਪਨੀ ਵੱਲੋਂ ਹੈ। ਆਪਾਂ ਲਾਇਆ ਨਾ ਕੁਛ ਲਾਇਆ ਨਾ ਲਾਇਆ, ਪਹਿਲੇ ਘਰੋਂ ਟਰੈਕਟਰ ਲਿਆ ਇਹ, ਆਪਾਂ ਹੀ ਧੋਤਾ ਲਿਆ ਕੇ, ਬਹੁਤ ਨਵਾਂ।
ਠੀਕ ਹੈ ਠੀਕ ਹੈ ਠੀਕ ਹੈ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਇੱਕੀ।
ਇੱਕੀ। ਤੇ ਰੇਟ ਫਿਰ
ਹੂੰ ਰੇਟ ਕੁੱਲ ਛੇ ਲੱਖ ਪੰਦਰਾਂ ਹਜ਼ਾਰ ਕੁੱਲ।
ਕੁੱਲ ਕੁੱਲ ਨਾ ਗਿਆ ਕਰ, ਮਾੜਾ ਮੋਟਾ ਘੱਟ ਵੀ ਜਾਇਆ ਕਰ।
ਇਹ ਸਾਡੇ ਕੋਲੇ ਦੋ ਦੋ ਹਜ਼ਾਰ ਵਾਲੇ ਹੈ ਨਹੀਂ, ਸਾਡੇ ਕੋਲ ਤਾਂ ਖੁੱਲੇ ਗੱਫੇ ਹੀ ਹੈ।
ਹਾਂ,
ਇਹ ਪਤਾ ਕੀ ਹੈ ਯਾਰ, ਵਿਕ ਜਾਂਦਾ ਸੀ ਸਵਾ ਛੇ ਲੱਖ ਦਾ, ਮੰਦੇ ਦਾ ਦੌਰ ਆ, ਆਪਾਂ ਛੇ ਲੱਖ ਦਾ ਰੇਟਰ ਦੇਣਾ ਸੀ, ਆਪਾਂ ਪੰਜ ਲੱਖ ਤੇ ਨੱਬੇ ਹਜ਼ਾਰ ਦਾ ਦੇਵਾਂਗੇ।
ਹਾਂ, ਪੰਜ ਲੱਖ ਨੱਬੇ ਹਜ਼ਾਰ ਦਾ ਇਹ ਲੀਲਾ ਘੋੜਾ ਮਿੱਤਰੋ ਬਣੂਗਾ।
ਨੀਲਾ ਘੋੜਾ, ਨੀਲਾ ਮੋਰ,
ਮੂਹਰੇ ਆ ਗਿਆ ਵਰਲਡ ਟਰੈਕ ਸੋਨਾਲੀਕਾ ਸੱਠ ਦਾ ਆਰ ਐਕਸ ਫੋਰ ਸਪੀਡ।
ਸੋਨਾਲੀਕਾ, ਤੇਰੇ ਮਨ ਦੀ ਤਮੰਨਾ ਪੂਰੀ ਹੋ ਗਈ ਹੈ।
ਹੂੰ ਹੈ
ਇਹ ਤੇਰੇ ਮਨ ਦੀ ਤਮੰਨਾ ਪੂਰੀ ਹੋ ਗਈ, ਸੋਨਾਲੀਕਾ ਆ ਗਿਆ।
ਹਾਂ ਹਾਂ ਹਾਂ, ਇਹਦੇ ਵਾਲੇ ਗੁਣ ਨੇ ਇਹਨਾਂ ਚ।
ਬੱਬੂ ਵੀ ਮੋੜ ਮੋੜ ਕੈਮਰਾ ਮਾਰਦਾ। ਇਹ ਵੀ ਦੋ ਹਜ਼ਾਰ ਇੱਕੀ ਮਾਡਲ ਹੈ। ਇਹਦੇ ਚ ਮੈਨੂੰ ਤਾਂ ਭਰਾਵਾ ਇਹਦੇ ਫੀਚਰਾਂ ਦਾ ਹਜੇ ਪਤਾ ਹੀ ਨਹੀਂ ਲੱਗਿਆ,
ਹਾਂ, ਇਹਦੇ ਮੈਨੂੰ ਆ ਸੱਤ ਦਾ ਗੇਅਰ ਹੀ ਹੋਣੇ।
ਗੇਅਰ ਤਾਂ ਪਤਾ ਹੀ ਨਹੀਂ ਕਿੰਨੇ ਦਾ ਯਾਰ।
ਠੀਕ ਹੈ, ਹਾਂ, ਫੋਰ ਬਾਈ ਫੋਰ ਹੈ।
ਤਿੰਨ ਸਪੀਡ ਆ ਜਾਂਦਾ ਹੈ, ਚੇਂਜਰ ਆ ਜਾਂਦਾ ਹੈ, ਫੋਰ ਬਾਈ ਫੋਰ ਹੈ। ਪਲੇਟਫਾਰਮ ਦੇਖ ਤੂੰ, ਦੋਨੇ ਪਾਸੇ ਦੀ ਚੜੀ ਦਾ ਇਹਦੇ
ਹੂੰ ਮਿੱਤਰੋ ਪੂਰਾ ਖੁੱਲਾ ਡੁੱਲਾ ਪਲੇਟਫਾਰਮ ਹੈ, ਚੇਂਜਰ ਮੈਟ ਹੈ, ਉਨੀ ਬੈਕ ਉਨੀ ਮੂਰ ਨੂੰ।
ਚੌਵੀ ਸਪੀਡਾਂ ਉਨੀ। ਹਾਂ, ਤੇ ਗੁਣਾ ਇਹਦੇ ਚ ਬਾਹਲੇ ਆ ਯਾਰ।
ਠੀਕ ਹੈ, ਗੁਣ ਜ਼ਿਆਦੇ ਨੇ।
ਇਹ ਨਾ ਮੈਂ ਦਿਖਾਉਣਾ ਨਹੀਂ ਸੀਗਾ ਸਿਕੰਦਰ, ਇੱਕ ਬਾਈ ਨੇ ਕਮੈਂਟ ਕੀਤਾ ਸੀਗਾ, ਕਹਿੰਦਾ ਯਾਰ ਵਿਕਿਆ ਨਹੀਂ, ਤਰਲੇ ਕੱਢਦਾ।
ਅੱਛਾ, ਹਾਂ ਹਾਂ, ਅੱਛਾ, ਇਹ ਘੋੜਾ ਹੈ।
ਮੈਂ ਭਾਈ ਸਾਡਾ ਕਾਰੋਬਾਰ ਨਹੀਂ, ਸਾਡਾ ਕਾਰੋਬਾਰ ਹੈ, ਜਿੰਨਾ ਚਿਰ ਵਿਕਦਾ ਨਹੀਂ ਅਸੀਂ ਤਾਂ ਹੋਕੇ ਮਾਰਾਂਗੇ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਕਿਉਂ ਬੱਬੂ, ਜਦੋਂ ਕੰਮ ਹੈ ਇਹ ਕਿਹੜਾ ਟੌਫੀਆਂ ਵੀ ਲੈ ਲਿਆ, ਡੱਬਾ ਦੋ ਸੌ ਦਾ ਢਾਈ ਸੌ ਦਾ ਹੌਲੀ ਹੌਲੀ ਕਰਕੇ ਵੇਚ ਲਾਂਗੇ।
ਇੱਕ ਇੱਕ ਕਲਵੀਰ ਆਏ ਹੈ ਜਿਹੜੇ ਆਪਾਂ ਨੂੰ ਦੇਖਦੇ ਨੇ, ਆਪਣੇ ਨਾਲ ਦੇ ਸਾਫ ਸੁਥਰੇ ਜੇ ਬਾਈ ਨੇ ਨਾ ਇਹ ਕਮੈਂਟ ਜਾਂ ਕਰਨ, ਇਹ ਤਾਂ ਗੱਲ ਹੀ ਉਨੀ ਕਰਦੇ ਆ ਵੀ ਅਸੀਂ ਟਰੈਕਟਰ ਖਰੀਦਣਾ ਬਾਈ।
ਹਾਂ, ਉਹ ਯਾਰ ਕੋਕੜੂ ਤਾਂ ਦੇਖ ਉਹਦੇ ਚ ਹਰ ਇੱਕ ਚੀਜ਼ ਚ ਆ ਹੀ ਜਾਂਦੇ ਆ ਮਾੜੇ ਮੋਟੇ, ਕਿੰਨਾ ਹੀ ਨਿਖਾਰ ਕਰ ਲਗੇ ਵਿੱਚ ਨਾ, ਫੇਰ ਵੀ ਪੀਣ ਜਿੰਨਾ ਮਰਜ਼ੀ ਕਰ ਲਗੇ ਆਪਾਂ ਕਣਕ ਨੂੰ ਵਿੱਚ, ਫੇਰ ਵੀ ਨਾ ਜੜਾਂ ਥੱਲੇ ਵਾਲੇ ਰਹਿ ਜਾਂਦੇ ਆ।
ਹਾਂ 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 ਹਾਂ, ਠੀਕ ਹੈ, ਹਾਂ
ਠੀਕ ਆ, ਉਹ ਹੁੰਦੇ ਆ ਉਹ ਭਰਾਵੋ ਵੀ ਹਾੜੇ ਕੱਢਣਾ ਸਾਡਾ ਕੰਮ ਹੈ, ਅਸੀਂ ਕਿਹੜਾ ਇਹ ਹੁਣ ਇੱਕ ਇੱਕ ਕਰਕੇ ਵੇਚ ਲਾਂਗੇ, ਇਹਨੂੰ ਟਾਇਰ ਲਾ ਕੇ ਨਹੀਂ ਵੇਚ ਸਕਦੇ, ਤਾਂ ਐਂ ਵਿਕਣਾ ਸਾਫ ਦਾ ਸਾਫ ਹੀ।
ਹਾਂ, ਠੀਕ ਹੈ ਜੀ।
ਕਿ
ਇੱਕੀ ਮਾਡਲ ਦਾ ਫਿਰ ਰੇਟ ਇਹਦਾ ਕਿੰਨਾ ਕਰਤਾ?
ਰੇਟ ਵੇਖ ਤੂੰ। ਇੱਕ ਗੱਲ ਹੋਰ ਹੈ, ਸੱਤ ਪੰਜਾਹ ਇੱਕੀ ਮਾਡਲ ਟੂ ਵੀਲ ਵਿਕਦਾ ਇਹਨਾਂ ਦਾ, ਇਹ ਫੋਰ ਵੀਲ ਹੈ ਤੇ ਬਠਿੰਡਾ ਨੰਬਰ ਹੈ।
ਸੱਤ ਪੰਜਾਹ। ਠੀਕ ਹੈ, ਤੂੰ ਯਾਰ ਦੇਣਾ ਕਿੰਨੇ ਦਾ ਦੇਣਾ ਦੱਸ ਮੈਨੂੰ।
ਹਜੇ ਤੂੰ ਪੁੱਛਦਾ ਨੌ ਲੱਖ ਤੋਂ ਨੌ ਨੌ ਲੱਖ ਤੋਂ ਘੱਟ ਕੋਈ ਨਾ ਗੱਲ ਨਹੀਂ ਕਰਦਾ ਇਹ ਟਰੈਕਟਰ
ਹਾਂ, ਇਹ ਸੱਤ ਪੰਜਾਹ ਦਾ ਤੂੰ ਮੂੰਹ ਭਰ ਗਿਆ ਮੇਰਾ। ਉਹ ਤਾਂ ਮੈਨੂੰ ਪਤਾ ਕੁਲਬੀਰਾ ਕਰਦਾ ਹੈ।
ਕਰ ਗਿਆ ਫਿਰ ਬਹੁਤ ਹੁਣ ਸਿਰਾ ਹੀ ਆ ਬਸ ਹੈ ਹੈਗੇ ਕੀ ਆ, ਪੂਰੀ ਹੈ, ਪੂਰੀ ਫੁੱਲ ਹੈ।
ਸਿਰਾ ਕਾਹਨੂੰ ਐ, ਹੈਗੀ ਹੈ ਗੁੰਜਾਇਸ਼ ਹੈਗੀ ਐ, ਪੂਰੀ ਫੁੱਲ ਐ। ਹਾਂ ਕਰਦੇ ਫਿਰ ਤੂੰ ਦੇ ਦਈਏ ਸੱਤ ਦਾ ਪੂਰੇ ਸੱਤ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਕਰਦੇ ਫਿਰ ਪੂਰੀ ਕਰਦੇ ਯਾਰ, ਲੈ ਤੈਨੂੰ ਮੋੜਨਾ ਤੈਨੂੰ ਕਿਵੇਂ ਆ ਹੁਣ, ਖੁਸ਼ ਹੈ?
ਤੂੰ ਖੁਸ਼ ਐ?
ਹੈ
ਐਂ ਤਾਂ ਮੈਨੂੰ ਪਤਾ ਮਾੜਾ ਮੋਟਾ ਮਾਨਤਾਨ ਹੋਰ ਵੀ ਕਰ ਦੇਗਾ।
ਆਈ ਵਧੀਆ ਜਾਂਦਾ ਆਪਦੇ ਕੋਲੋਂ ਹੀ ਪਤੰਦਰ ਯਾਰ ਹੈ।
ਹਾਂ ਨਹੀਂ ਕਰ ਦੂ ਬਾਈ, ਮੈਨੂੰ ਪਤਾ ਹੈ।
ਅੱਛਾ,
ਤੇ ਮੂਹਰੇ ਆ ਗਿਆ ਪੈਂਤੀ ਦਾ ਸੋਨਾਲੀਕਾ ਉਨਤਾਲੀ ਐਚਪੀ ਸਾਈਡ ਗੇਅਰ।
ਸਾਰੇ ਫੀਚਰ ਪੂਰੇ ਐ, ਕੁਛ ਨਾ ਹੈਗਾ, ਡਬਲ ਕਲੱਚ, ਤੇਲ ਬ੍ਰੇਕਾਂ, ਡਬਲ ਡਿਸਟ੍ਰੀਬਿਊਟਰ, ਪਾਵਰ ਸਟੀਅਰਿੰਗ, ਸਾਰਾ ਕੁਝ ਆ ਜਾਂਦਾ।
ਠੀਕ ਹੈ ਜੀ, ਹਾਂਜੀ ਹਾਂਜੀ ਠੀਕ, ਤਾਜੀ ਹੈ।
ਟਾਇਰ ਜਮਾਂ ਤਾਜ਼ੇ। ਹਾਂ, ਅਠਾਰਾਂ ਮਾਡਲ ਆ, ਚਾਰ ਲੱਖ ਸਤਾਈ ਹਜ਼ਾਰ ਰੁਪਇਆ ਡਿਮਾਂਡ ਹੈ।
ਤੇ ਕਿੰਨੇ ਮਾਡਲ ਆ ਗਿਆ ਮੌਕੇ ਦਾ?
ਮੌਕੇ ਦਾ ਕੋਈ ਇਹਦੇ ਚ ਬਾਹਲਾ ਨਹੀਂ, ਸ਼ਾਇਦ ਹੀ ਪੰਦਰਾਂ ਹਜ਼ਾਰ ਦੇ ਦੇ ਸਕਦੇ ਹਾਂ, ਵੱਧ ਨਹੀਂ।
ਚਾਰ ਲੱਖ ਪੰਦਰਾਂ ਦਾ, ਚਾਰ ਲੱਖ ਪੰਦਰਾਂ ਹਜ਼ਾਰ ਦਾ ਮਿੱਤਰੋ ਮੌਕੇ ਤੇ ਬਣੂ ਟਰੈਕਟਰ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂ ਹਾਂ,
ਤੇ ਇਸ ਤੋਂ ਇਲਾਵਾ ਕੁਲਵੀਰ ਹੋਰ ਕਿੰਨੇ ਕੁ ਟਰੈਕਟਰ ਹੁੰਦੇ ਆਪਣੇ ਕੋਲ?
ਟਰੈਕਟਰ ਤਾਂ ਸਾਰੇ ਆ, ਫਿਰ ਦੂਜੀ ਵੀਡੀਓ 'ਚ ਦਿਖਾਉਣੇ ਆ।
ਠੀਕ ਹੈ ਜੀ, ਹਾਂ ਜੀ, ਲੰਬੀ ਹੋ ਜਾਂਦੀ ਹੈ ਵੀਡੀਓ।
ਹਾਂ, ਇੱਕ ਲੰਮੀ ਹੋ ਜੂਗੀ ਫਿਰ ਬਾਹਲੀ। ਹਾਂ,
ਤੇ ਬਾਕੀ ਕੰਟੈਕਟ ਨੰਬਰ ਦੱਸ।
ਕੰਟੈਕਟ ਨੰਬਰ ਆਪਣਾ ਉਹੀ ਹੈ ਚੁਰਾਨਵੇਂ ਇੱਕ ਬੱਤੀ ਛੇ ਛੱਤੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ, ਗੱਲ ਕਰਕੇ ਵਧੀਆ ਲੱਗਿਆ।
ਹਾਂ, ਧੰਨਵਾਦ ਬਾਈ ਤੇਰਾ, ਧੰਨਵਾਦ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ।